ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ ਦੇਖੋ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਵਿਖੇ ਲੱਗੀਆਂ ਹੋਈਆਂ ਰੌਣਕਾਂ ਸੰਗਤਾਂ ਦਾ ਵੱਧ ਰਿਹਾ ਹੈ ਇਕੱਠ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਉਹ ਹੈ ਗੁਰਜੀਲੇ ਹੁਕਮ ਨੇ ਹਾਂਜੀ ਭਾਈ ਜੀ ਤੁਸੀਂ ਆਪਣਾ ਨਾਮ ਦੱਸ ਕੇ ਕਿ ਗੁਰੂ ਘਰ ਮੱਥਾ ਟੇਕਣ ਲਈ ਪੁੰਜੇ ਬੰਦੀ ਛੋੜ ਦਿਵਸ ਤੇ ਕਿਹੜਾ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਦੀਪ ਸਿੰਘ ਆ ਸ੍ਰੀ ਅੰਮ੍ਰਿਤਸਰ ਸਾਤੋਂ ਹਾਂ ਬੰਦੀ ਛੋੜ ਦਿਵਸ ਹੈ ਅੱਜ ਬੰਦੀ ਛੋੜ ਦਿਵਸ ਹੈ ਅਤੇ ਨਾਲ ਹੀ ਦਿਵਾਲੀ ਦਾ ਪਿਆਰ ਹੈ ਸੰਤਾ ਗੁਰੂ ਘਰ ਨਮਸਤੇ ਗਵਨਾਸਤੇ ਪਹੁੰਚ ਰਹੀਆਂ ਹਾਂ ਜਿਦਾਂ ਗਵਾਲੀਅਰ ਦੇ ਕਿਲੇ ਵਿੱਚ श्री गुरु हरगोबिंद साहिब जी बुनिंजा राजे कैद सन उहे हुकूमत हुकम दु साहिब करू साहिब क्या भाई जिनि देर तक बुनिंजा राजे रिहा उन देर तक असीं रिहा हुवांगे गवरमेंट वेही बि सरकार हुकमित भई असीं बूंजा राजा बि रिहा करू हरगोबिंद पातशाह हिकु चोला सुभाया जूंजा कलियां सन हर हिकु राजे में उन कलियां फड़े गुरू साहिब जे नाल ਹੋ ਗਏ ਤੇ ਸਮਕੇ ਜਦੋਂ ਇਹ ਆਏ ਤੇ ਸ੍ਰੀ ਅਮਰ ਸਖਸ ਸਾਹਿਬ ਦੇ ਕੇ 사ਦੇ દર્શન ਕਰਨ ਵਾਸਤੇ ਆਏ ਉਸ ਸਮੇਂ ਜਦੋਂ குரு ਸਾਹਿਬ ਇੱਥੇ ਆਏ ਤੇ राजे ਆਏ ਉਸ ਖੁਸ਼ੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਤੇ ਆਤਿਸ਼ਬਾ지 ਤੇ ਹੋਰ ਬਹੁਤ ਸਾਰੀਆਂ ਰੌਣਕਾਂ ਕੀਤੀਆਂ ਗਈਆਂ ਜਿਸ ਦੇ ਵਜੋਂ ਅੱਜ ਦਾ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਤੇ ਬੰਦੀ ਛੋੜ ਦਿਵਸ ਦੇ ਸਬੰਧ ਤੇ ਸਾਰੀਆਂ ਸੰਗਤਾਂ ਗੁਰੂਕਾਰ ਨਮਸਤਕ ਹੋ ਰਹੀਆਂ ਹਨ ਤੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸੱਜੇ ਹਮਦਰਦ ਸਾਹਿਬ ਕੋਲ ਕੀ ਕਹਿਣਾ ਚਾਹੁੰਦੇ ਹੋ ਜੈਵੰਤ ਸਿੰਘ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਬੰਦੀ ਛੋੜ ਦਿਵਸ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਜਦੋਂ ਔਰੰਗਜ਼ੇਬ ਨੇ ਜਦੋਂ ਸ਼ਾਹ ਜਹਾਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਤਾਂ ਛੇਵੇਂ ਬਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਕੁਰਬਾਨਾਂ ਤੋਰਨ ਕੀਤੀਆਂ ਸੰਤ ਜਰ ਸਿਫਾਈ ਦੀ ਸ਼ੁਰੂਆਤ ਕੀਤੀ ਅਤੇ ਉਦੋਂ ਉਹਨਾਂ ਨੇ ਘੋੜਸਵਾਰੀ ਅਤੇ ਫੌਜਾ ਤਿਆਰ ਕਰਕੇ ਾਕਾਦ ਤਖਦੀ ਸਿਰਜਣਾ ਕੀਤੀ ਜਿਹੜੀ ਕਿ ਜਹਾਂਗੀਰ ਨੂੰ ਬਿਲਕੁਲ ਨਹੀਂ ਭਾਈ ਉਹਨੇ ਕਿਹਾ ਹੋਰ ਕਿਵੇਂ ਬਾਦਸ਼ਾਹ ਕੋ ਬਣ ਸਕਦਾ ਹੈ ਇਸ ਲਈ ਉਸਨੇ ਗੁਰੂ ਜੀ ਨੂੰ ਧੋਖੇ ਦੇ ਨਾਲ ਗਵਾਲੀਅਰ ਵਿੱਚ ਜਿਹੜਾ ਕੈਦ ਕਰ ਲਿਆ ਉੱਥੇ ਬੁੰਜਾ ਰਾਜੇ ਹੋਰ ਪਹਿਲਾਂ ਵੀ ਕੈਦ ਸੀ ਅਤੇ ਗੁਰੂ ਜੀ ਦੇ ਉਹਨਾਂ ਬੁੰਜਾ ਰਾਜਾ ਦਾ ਜੀਵਨ ਵੀ ਜਾ ਕੇ ਬਲ ਦਿੱਤਾ ਉੱਥੇ ਕੀਰਤਨ ਹੋਣ ਲੱਗ ਪਿਆ ਤੇ ਜਿਹੜੇ ਰਾਜੇ ਜਿਹੜੇ ਮਰਨ ਵਾਲੇ ਸੀਗੇ ਉਹਨਾਂ ਨੂੰ ਜ਼ਿੰਦਗੀ ਮਿਲ ਗਈ ਤਾਂ ਫਿਰ ਜਾ ਕੇ ਬਿਮਾਰ ਹੋ ਗਿਆ ਕੌਂਦੀ ਨੂਰ ਜਾਨ ਨੇ ਅਤੇ ਸਾਈ ਮੀਆਂ ਮੀਰ ਜੀ ਨੇ ਗੁਰੂ ਜਹਾਗੀਰ ਨੂੰ ਕਿਹਾ ਵੀ ਤੂੰ ਸੱਚੇ ਪਾਤਸ਼ਾਹ ਨੂੰ ਗਿਆ ਕੀਤਾ ਹੋਇਆ ਜੇ ਤੂੰ ਉਹਨਾਂ ਨੂੰ ਛੱਡੇਂਗਾ ਤਾਂ ਇਹ ਤੂੰ ਠੀਕ ਹੋ ਸਕਦਾ ਹੈ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨਾਂ ਨੇ ਹੁਕਮ ਕੀਤਾ ਕਿ ਗੁਰੂ ਜੀ ਨੂੰ ਛੱਡ ਦਿਓ ਪਰ ਗੁਰੂ ਜੀ ਨੇ ਕਿਹਾ ਸੀ 52 ਰਾਜੇ ਵੀ ਨਾਲ ਜਿਹੜੇ ਐ ਉਹ ਵੀ ਨਾਲ ਲੈ ਕੇ ਜਾਣੇ ਆ ਜਾਂਗੀਰ ਬਹੁਤ ਲਾਕ ਸੀਗਾ ਉਹ ਕਹਿੰਦਾ ਜਿੰਨੇ ਤੁਹਾਡੇ ਚੋਲੇ ਨੂੰ ਫੜ ਕੇ ਚਲੇ ਜਾਣਗੇ ਉਹ ਲੈ ਜਾਓ ਤੁਸੀਂ ਪਤਾ ਦੋ ਚਾਰ ਜਿਹੜੇ ਜਾਣਗੇ ਪਰ ਗੁਰੂ ਜੀ ਨੇ ਆਪਣੀ ਦੂਰ ਨੂੰ ਦੇਖੀ ਦੇ ਨਾਲ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਹਰੇ ਕਲੀ ਇੱਕ ਇੱਕ ਰਾਜੇ ਨੂੰ ਫੜਾਈ ਤੇ 52 ਰਾਜਿਆਂ ਵੀ ਨਾਲ ਜਿਹੜਾ ਹੈ ਛੜਾਇਆ ਉਹ ਜਦੋਂ 52 ਰਾਜੇ ਹੀ ਬੰਦਨ ਤੋਂ ਮੁਕਤ ਹੋ ਗਏ ਤੇ ਦਾਤਾ ਬੰਦੀ ਛੋੜ ਗੁਰੂ ਜੀ ਦਾ ਨਾਂ ਪੈ ਗਿਆ ਉਹਨਾਂ ਨਾਲ ਲੈ ਕੇ ਜਦੋਂ ਦਰਬਾਰ ਸਾਹਿਬ ਪਹੁੰਚੇ ਤਦ ਦਰਬਾਰ ਸਾਹਿਬ ਸੰਗਤਾਂ ਨੇ ਦੀਮੱਲਾ ਕੀਤੀ ਆਦੇਸ਼ ਵਾਈ ਜਲਾਈ ਇੱਕ ਨਿਰਾਲੀ ਜੀ ਕشش ਹੈ ਤੇਰੇ ਦیدار ਵਿੱਚ ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾ ਸਿਰ ਝੁਕਦੇ ਤੇਰੇ ਦਰਬਾਰ ਵਿੱਚ ਸਮੂਹ ਸੰਗਤਾਂ ਨੂੰ ਬੰਦੀ ਛੋੜ ਦੇਵੇ ਸਿਰ ਲੱਖ ਲੱਖ ਵਧਾਈ ਹੋਵੇ ਬਹੁਤ ਵੱਡਾ ਤਿਹਾੜ ਹੈ ਪੰਜਾਬ ਦਾ ਵੀ ਹੈ ਹਿੰਦੁਸਤਾਨ ਦਾ ਵੀ ਹੈ ਸਾਰੇ ਲੋਕਾਂ ਦਾ ਹੀ ਚਵਾਲੀ ਦਾ ਤਿਹਾੜ ਵੀ ਹੈ ਤੇ ਦੂਸਰਾ ਗੁਰੂ ਹਰਗੋਬਿੰਦ ਪਾਸ਼ਾ ਜੀ ਜੋ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਚੋਂ ਬਾਹਰ ਛਡਾ ਕੇ ਲੈ ਕੇ ਆਏ ਸਨ ਉਸ ਦਿਨ ਸਾਰੀ ਸੰਗਤ ਨੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਿੱਥੇ ਦੀਪੰਬਾਲਾ ਕੀਤੀ ਸੀ ਨਾਲ ਉੱਥੇ ਪਟਾਕੇ ਵੀ ਚਲਾਏ ਸੀ ਖੁਸ਼ੀ ਮਨਾਈ ਸੀ ਸੋ ਅੱਜ ਉਹ ਪਵਿੱਤਰ ਦਿਹਾੜਾ ਜਿਹੜਾ ਹੈ ਉਹ ਸਾਰਾ ਖਾਲਸਾ ਪੰਥ ਉਹ ਸਾਰਾ ਹਿੰਦੁਸਤਾਨ ਜਿੱਥੇ ਵੀ ਖਾਲਸਾ ਪੰਥ ਬੈਠਾ ਹੈ ਸਾਰਾ ਉਹ ਮਨਾ ਰਿਹਾ ਹੈ ਮੈਂ ਬੰਦੀ ਛੋੜ ਦਿੱਸਦੀ ਤੇ ਦੀਵਾਲੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ। ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਜਿਹੜੇ ਬੰਦੀ ਸਿੰਘ ਹੈ ਉਹਨੂੰ ਵਿਆ ਨਹੀਂ ਕੀਤਾ ਗਿਆ। 2019 ਤੇ ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈ ਕਿ ਬੰਦੀ ਛੋੜਿਆ ਜਾ ਰਿਹਾ ਹੈ। ਉਹਨੂੰ ਪੋਣਾ ਨੇ 350 ਸਾਲਾਂ ਤੇ 550 ਸਾਲਾਂ ਤੇ ਉੱਥੇ ਸੁਲਤਾਨਪੁਰ ਲੋਧੀ ਆ ਪਾਣ ਕੇ ਉਹ ਕਰਕੇ ਗਏ ਸੀਗੇ ਐਲਾਨ ਕਰਕੇ ਗਏ ਸੀ। ਅੰਮ੍ਰਿਤਪਾਲ ਜੀ ਤੇ ਮੋਦੀ ਜੀ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਅੱਜ ਦੇ ਖੁਸ਼ੀ ਦੇ ਇਤਿਹਾਰ ਤੇ ਇੱਕ ਇਹ ਵੀ ਜਿਹੜਾ ਐਲਾਨ ਕਰਨ ਉਹਨਾਂ ਸਿੰਘਾ ਬੰਦੀ ਸਿੰਘਾਂ ਨੂੰ ਰਿਹਾ ਕਰਨ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਫਾਂਸੀ ਦੇ ਫੰਦੇ ਤੇ ਨੇ ਉਹਨਾਂ ਦੀ ਫਾਂਸੀ ਜਿਹੜੀ ਆ ਮਾਫ ਕਰਕੇ ਤੇ ਉਹਨਾਂ ਨੂੰ ਵੀ ਰੱਖਿਆ ਜਾਵੇ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿਆ ਤੁਸੀਂ ਗੁਰੂਕਾਰ ਪੰਚਾਇਤ ਨਿਕਲ ਚਲਦੇ ਹਾਂ ਜੀ ਮੇਰਾ ਨਾਮ ਸੁਖਜੀਤ ਕੌਰ ਹੈ ਤੇ ਬੰਬੇ ਸਰ ਤੋਂ ਹੀ ਆ ਅੱਜ ਬੰਦੀ ਛੋੜ ਦਿਵਸ ਦਾ ਦਿਨ ਹੈ ਦੀਵਾਲੀ ਦਾ ਤਿਉਹਾਰ ਹੈ ਤੇ ਅੱਜ ਦੇ ਦਿਨ ਸਿਖਾਂ ਦੇ ਸ਼ੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਪੀਰੀ ਦੇ ਮਾਲਕ ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਤੋਂ ਬਵਿੰਜਿਆ ਰਾਜਿਆਂ ਨੂੰ ਰਹਾਅ ਕਰਵਾਇਆ ਸੀ ਤੇ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਸੀ ਤੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਹੀ ਸੰਗਤਾਂ ਨੇ ਅੱਜ ਦੀਵੇ ਜਗਾ ਕੇ ਖੁਸ਼ੀ ਮਨਾਇਆ ਸੀ ਤੇ ਆਜ਼ਾਦੀ ਦੀਵਾਲੀ ਦਾ ਤਿਉਹਾਰ ਜਿਸ ਨੂੰ ਬੰਦੇ ਸ਼ੋਰ ਦਿਵਸ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ ਤਾਂ ਸਚਕਣ ਜੀ ਮੰਦਰ ਸਾਹਿਬ ਦੂਰ ਦੂਰ ਸੰਗਤ ਆਂਦੀਆਂ ਨੇ ਬਹੁਤ ਸਕੂਨ ਮਿਲਦਾ ਹੈ ਇਸ ਪਵਿੱਤਰ ਸਥਾਨ ਤੇ ਆ ਕੇ ਜਦੋਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰੀਦੇ ਨੇ ਤਾਂ ਇੱਥੋਂ ਦਾ ਜੋ ਅਲੋਕਿਕ ਨਜ਼ਾਰਾ ਹੈ ਉਹ ਦੇਖ ਕੇ ਮਨ ਨੂੰ ਇੱਕ ਅਲੱਗ ਹੀ ਸ਼ਾਂਤੀ ਜੋ ਹੈ ਮਿਲਦੀ ਹੈ ਤਾਂ ਜ ਸੰਗਤਾਂ ਇੱਥੇ ਦੂਰ ਦੂਰ ਨਤਮਸਤਕ ਹੋਂ ਪਹੁੰਚਦੀ ਹੈ